ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਵੇ ਪਾਣੀ ਪਰੇ ਉੱਥੇ ਕਰ ਰਹਿੰਦਾ ਤੇ ਉਹਨਾਂ ਪਰੇ ਪਾਣੀ ਹੁੰਦਾ।
25 ਤਰੀਕ, 8ਵਾਂ ਮਹੀਨਾ 2025।
ਪਰ ਘਰ ਲੋਕਾਂ ਲੱਗੇ ਪਾਣੀ ਨਹੀਂ ਪਤਾ।
ਪਾਣੀ ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਛੱਡਤਾ ਅੱਜ।
ਆਹ ਲੋੜ ਹੀ ਚਾਹੀਦੀ।
ਹਾਈਲਾਈਟ ਵੀ ਜਾਰੀ ਕੀਤਾ ਰਾਤ ਦਾ ਇਹਨਾਂ ਵੀ ਆਪਣਾ ਸੰਦ ਸਮਾਨ ਆ ਜਿਹੜਾ ਬਾਹਰ ਕੱਢ ਲਓ। ਸਭਰਾ ਵਾਲਿਆਂ ਨੂੰ ਬੇਨਤੀ ਕੀਤੀ, ਇਹਨਾਂ ਹਾਈਲਾਈਟ ਜਾਰੀ ਕਰਤਾ ਹੈ। ਪਾਣੀ ਦਾ ਵਹਾਅ ਵੇਖ ਲਓ ਵੀ ਕਿੰਨਾ ਜ਼ਿਆਦਾ ਤੇਜ਼ ਆ। ਉਹ ਅਗਲੇ ਬੰਨੇ ਤੱਕ ਪਾਣੀ ਚਲ ਗਿਆ, ਗੁਰਦੁਆਰਾ ਸਾਹਿਬ ਵੀ ਅਗਲੇ ਬੰਨੇ, ਉਹਦੇ ਤੱਕ ਪਾਣੀ ਲੱਗ ਗਿਆ ਏ।
ਇਹ ਚਾਹੀਦੇ ਜਾ ਕੇ ਬੰਦੇ ਲੱਗਣਾ
ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ। ਜਿਹੜੇ ਮਹਾਂਪੁਰਸ਼ਾਂ ਕਰੇਟ ਲਾਏ ਸੀ, ਕਰੇਟਾਂ ਦੇ ਵਿੱਚ ਵੀ ਪਾਣੀ ਪੈ ਗਿਆ, ਕਰੇਟਾਂ ਦੇ ਬਰਾਬਰ ਹੋ ਗਿਆ ਬੰਨ੍ਹ ਦੇ।
ਪਾਸੇ ਬੰਦੇ।
ਇਹ ਸੰਗਤਾਂ ਹੁਣ ਆਪਣੀ ਮਦਦ ਕਰਨਗੀਆਂ ਤੇ ਵਧੀਆ ਗੱਲ ਆ। ਸੰਗਤਾਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਤੋੜੇ ਭਰ ਕੇ ਲੈ ਕੇ ਆਓ, ਵੱਧ ਤੋਂ ਵੱਧ ਇੱਥੇ ਸੇਵਾ ਕਰੋ ਆਣ ਕੇ, ਤਾਂ ਜੋ ਇਹ 15 ਪਿੰਡ ਬਚ ਸਕਣ। ਨਹੀਂ ਤੇ 15 ਪਿੰਡਾਂ ਨੂੰ ਢਾਹ ਲੱਗ ਗਈ, ਜਾਨ ਨੂੰ ਖਤਰਾ, ਮਾਲ ਨੂੰ ਖਤਰਾ। ਛੇਤੀ ਤੋਂ ਛੇਤੀ ਘੁੰਮਣ ਘੇਰੀ ਵੇਖੋ ਜੀ ਕਿੰਨੀ ਪੈਂਦੀ, ਖਾਰ ਕਿੰਨੀ ਪਾਉਂਦੇ ਆ। ਬਿਲਕੁਲ ਬੰਨ੍ਹ ਦੇ ਮੈਂ ਨਾਲ ਖਲੋਤਾ ਹਾਂ, 2 ਫੁੱਟ ਪਿੱਛੇ ਆ ਤੇ ਪਾਣੀ ਬਿਲਕੁਲ ਨਾਲ ਲੱਗ ਗਿਆ ਏ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਵੀ ਘੁੰਮਣ ਘੇਰੀ ਨਹੀਂ ਖਾਣ ਦਿਆ ਏ। ਘੱਟੋ ਘੱਟ 2 ਲੱਖ ਕਿਊਸਕ ਪਾਣੀ ਇਹਨਾਂ ਛੱਡਿਆ ਅੱਜ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ। ਪਿੰਡ ਆਪਣਾ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੱਲੇ ਕਿਆਂ ਦੇ ਮੱਥੇ ਤੇ ਖਾਰ ਪਈ ਆ ਬਹੁਤ ਜ਼ਿਆਦਾ ਤਗੜੀ। ਜੇ ਆਪਾਂ ਇਹਦਾ ਨਾ ਪ੍ਰਬੰਧ ਕੀਤਾ ਪੁਖਤਾ ਤੇ ਜਾਨ ਨੂੰ ਤੇ ਮਾਲ ਨੂੰ ਬਹੁਤ ਤਗੜਾ ਖਤਰਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਢਾਲ ਆ ਰਿਹਾ ਆਰ ਜੀ। ਜਿਹੜਾ ਬੰਨ੍ਹ ਬੰਨ੍ਹਿਆ ਕਿਸਾਨਾਂ ਨੇ ਉਹ ਟੁੱਟ ਗਿਆ ਤੇ ਵੇਖੋ ਜੀ ਇਹਨਾਂ ਨੂੰ ਤੂੜੀ ਦੀ ਬਹੁਤ ਲੋੜ ਜੇ। 34 ਨੰਬਰ ਬੁਰਜੀ ਆ ਤੇ ਘਰਾਂ ਦੇ ਵਿੱਚ ਹੀ ਵੇਖੋ ਪਾਣੀ ਵੜ ਗਿਆ ਸਾਰੇ ਹੀ। ਇਹ ਜਿੰਨੇ ਆ ਵੀਰ, ਇਹਨਾਂ ਨੂੰ ਤੂੜੀ ਜਾਂ ਪੱਠੇ, ਜਿਹੜਾ ਮੇਰਾ ਵੀਰ NRI ਸੁਣਦਾ ਕੋਈ ਵੀ ਜਾਂ ਦੂਰੋਂ ਦੂਰੋਂ ਸੁਣਦੇ ਆ, ਇਹਨਾਂ ਨੂੰ ਤੂੜੀ ਜਾਂ ਪੱਠੇ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਆ ਵੇਖੋ ਜੀ, ਇਹਨਾਂ ਦੇ ਘਰਾਂ ਦੇ ਵਿੱਚ ਹੁਣ ਫੁੱਲ ਪਾਣੀ ਆ ਗਿਆ ਜੀ। ਡੰਗਰ ਚੁਆਰੇ ਬੇਵੱਸ ਹੋ ਕੇ ਬਾਹਰ ਕੱਢਣ ਦੇ ਨੇ।
ਆਹ ਵੇਖ ਲਓ, ਘਰ ਵੇਖੋ, ਕੋਠੀਆਂ ਡੁੱਬੀਆਂ ਪਈਆਂ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ,
ਹਾਂਜੀ, ਕੋਈ ਸਹਾਇਤਾ ਕਰੋ ਸਾਡੀ ਗਰੀਬਾਂ ਦੀ। ਬਹੁਤ ਮੰਦਾ ਹਾਲ ਹੈ, ਵੇਖੋ ਬਹਿਣ ਨੂੰ ਥਾਂ ਨਹੀਂ ਮਿਲਦਾ, ਡੁੱਬੇ ਪਏ ਆ ਸਾਂ।
ਮੀਂਹ ਦੇ ਵਿੱਚ ਵੇਖੋ ਆਹ ਮੇਰੀ ਮਾਂ ਵਰਗੀ ਆ ਜਿਹੜੀ ਬਹੁਤ ਰੋ ਰਹੀ ਆ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆ।
ਹਾਂ, ਕੋਈ ਗੱਲ ਨਹੀਂ। ਹਾਂ,
ਇੱਥੇ ਵੇਖੋ ਜੀ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਖਾਣ ਲਈ ਇਹਨਾਂ ਕੋਲ ਕੁਝ ਨਹੀਂ ਆ, ਪੀਣ ਲਈ ਕੁਝ ਨਹੀਂ। ਜਿਹੜਾ ਇਹਨਾਂ ਖਾਣ ਲਈ ਇਹਨਾਂ ਕੋਲ ਕੁਝ ਨਹੀਂ ਆ, ਪੀਣ ਲਈ ਕੁਝ ਨਹੀਂ। ਜਿਹੜਾ ਇਹਨਾਂ ਆਰਜੀ ਬੰਨ੍ਹ ਬੰਨਿਆ ਉਹ ਵੀ ਟੁੱਟ ਗਿਆ ਜੇ। ਮੇਰੇ ਵੀਰ ਜਿਹੜੇ ਵੀ ਸੁਣਦੇ ਆ ਨਾ, ਕੋਈ ਮੇਰਾ ਵੀਰ
ਕੋਈ ਕੱਖਾਂ ਨਹੀਂ ਟੱਕਾ ਨਹੀਂ ਰਹਿ ਗਿਆ, ਵੇਖੋ ਕੀ ਬਣਦਿਆ।
ਇਹਨਾਂ ਲਈ ਹੁਣ ਇੰਨੇ ਮੀਂਹ ਦੇ ਵਿੱਚ ਚੁਆਰੇ ਬੇਵੱਸ ਹੋ ਗਏ, ਇਹ ਬੰਨ੍ਹ ਦੇ ਉੱਤੇ ਆ ਗਏ ਆ। ਜਿਹੜਾ ਆਰਜੀ ਬੰਨ੍ਹ ਉਹ ਟੁੱਟ ਗਿਆ ਏ 34 ਨੰਬਰ ਬੁਰਜੀ ਤੇ। ਜਿਹੜਾ ਮੇਰਾ ਵੀਰ ਸੁਣਦਾ, ਖੇਮ ਕਰਨ ਹੋ ਗਿਆ ਦੁੱਬਲੀ ਤੋਂ, ਇਹਨਾਂ ਨੂੰ ਚਾਰ ਦਾ ਤੂੜੀ ਦਾ ਪ੍ਰਬੰਧ ਕਰਕੇ ਦਿਓ। ਆਹ ਵੇਖੋ ਵੀਰ ਜੀ, ਬੇਵੱਸ ਹੋ ਕੇ ਨਾ ਕਿੱਲੇ ਗੱਡੇ ਇੱਥੇ ਬਹੁਤ ਜ਼ਿਆਦਾ ਢਾਹ ਲਾਤੀ ਆ। ਇਹ ਚੁਆਰੇ ਲੋਕ ਕਿੱਥੇ ਜਾਣ? ਇਹ ਸਿਰਫ ਤੇ।